ਸਤਨਾਮ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਪੰਜਵਾਂ, ਘਰ ਦੂਜਾ ਸ਼ੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ। ਊਚਾ ਅਗੰਮ ਅਪਾਰ ਪ੍ਰਭ, ਕਥਨ ਨਾ ਜਾਏ ਅਕਥ। ਨਾਨਕ ਪ੍ਰਭ ਸਰਨਾਗਤੇ, ਰਾਖਣ ਕੋ ਸਮਰੱਥ। ਊਚਾ ਅਗੰਮ ਅਪਾਰ ਪ੍ਰਭ, ਕਥਨ ਨਾ ਜਾਏ ਅਕਥ। ਨਾਨਕ ਪ੍ਰਭ ਸਰਨਾਗਤੀ, ਰਾਖਣ ਕੋ ਸਮਰੱਥ। ਸ਼ੰਤ। ਜਿਉ ਜਾਣੋ ਤੋ ਰਾਖ ਹਰ ਪ੍ਰਭ ਤੇਰਿਆ, ਕੇਤੇ ਗਣੋ ਸੰਖ ਅਵਗੁਣ ਮੇਰਿਆ। ਅਸੰਖ ਅਵਗੁਣ ਖਤੇ ਬੇਰੇ, ਨਿਤ ਪ੍ਰਤ ਸਦ ਭੁੱਲੀਐ। ਮੋਹ ਮਗਨ ਬਿਕਰਾਲ ਮਾਇਆ, ਤੂੰ ਪ੍ਰਸਾਦੀ ਘੁਲੀਐ। ਲੋਕ ਕਰਤ ਵਿਕਾਰ ਵਿਖੜੇ, ਪ੍ਰਭ ਨੇਰੇ ਹੂੰ ਤੇ ਨੇਰਿਆ। ਬਿਨਵੰਤ ਨਾਨਕ ਦਇਆ ਧਾਰੋ, ਕਾਢ ਭਵਜਲ ਫੇਰਿਆ। ਲੋਕ ਕਰਤ ਵਿਕਾਰ ਵਿਖੜੇ, ਪ੍ਰਭ ਨੇਰੇ ਹੂੰ ਤੇ ਨੇਰਿਆ। ਬਿਨਵੰਤ ਨਾਨਕ ਦਇਆ ਧਾਰੋ, ਕਾਢ ਭਵਜਲ ਫੇਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ ਸਤਿਗੁਰੂ ਅੱਜ ਦਾ ਪਾਵਨ ਹੁਕਮ ਜੈਤਸਰੀ ਰਾਗ ਦੇ ਅੰਦਰ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 704 ਦੇ ਉੱਪਰ ਸਤਿਗੁਰੂ ਅੱਜ ਦਾ ਹੁਕਮ ਜਾਰੀ ਕਰਦੇ ਹਨ।
ਪਹਿਲਾਂ ਮੰਗਲਾਚਰਨ ਕੀਤਾ, ਜੈਤਸਰੀ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਸ਼ਬਦ। ਘਰ ਦੂਜਾ, ਦੂਜੇ ਘਰ ਦੇ ਵਿੱਚ ਸਤਿਗੁਰੂ ਗਾਉਣ ਦੀ ਹਦਾਇਤ ਕਰਦੇ ਹਨ। ਸ਼ੰਤ ਬਾਣੀ ਜਿਸ ਢੰਗ ਦੇ ਨਾਲ ਜਿਸ ਸਿਰਲੇਖ ਦੇ ਹੇਠਾਂ ਲਿਖੀ ਹੋਵੇ, ਉਹ ਸਿਰਲੇਖ ਦਾ ਨਾਮ ਉੱਤੇ ਛੰਦਾਂ ਦੇ ਵਿੱਚ ਬਾਣੀ ਲਿਖੀ। ਪਹਿਲਾ ਸ਼ਲੋਕ, ਇੱਕ ਛੰਦ ਅਤੇ ਇੱਕ ਸ਼ਲੋਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਅੱਜ ਦੇ ਪਾਵਨ ਹੁਕਮ ਦੇ ਵਿੱਚ ਜਾਰੀ ਕਰਦੇ ਹਨ। ਪਹਿਲਾ ਸ਼ਲੋਕ ਉਚਾਰਨ ਕੀਤਾ, ਊਚਾ ਅਗੰਮ ਅਪਾਰ ਪ੍ਰਭ ਕਥਨ ਨਾ ਜਾਏ ਅਕਥ। ਉੱਚਾ, ਪਰਮਾਤਮਾ ਬਹੁਤ ਉੱਚਾ ਹੈ, ਬਹੁਤ ਵੱਡਾ ਹੈ, ਇਹਨੂੰ ਗਿਣਿਆ ਮਿਣਿਆ ਨਹੀਂ ਜਾ ਸਕਦਾ, ਕੋਈ ਦੱਸ ਨਹੀਂ ਸਕਦਾ ਕਿ ਪਰਮਾਤਮਾ ਕਿਤਨਾ ਵੱਡਾ ਹੈ, ਕਿਤਨਾ ਕੁ ਗਹਿਰਾ ਹੈ, ਕਿਤਨਾ ਕੁ ਉੱਚਾ ਹੈ, ਕੋਈ ਦੱਸ ਨਹੀਂ ਸਕਦਾ। ਉਹ ਅਗੰਮ ਹੈ, ਉੱਥੇ ਤੱਕ ਪਹੁੰਚ ਨਹੀਂ ਹੋ ਸਕਦੀ। ਉਹ ਅਪਾਰ ਹੈ, ਉਹਦਾ ਪਾਰਾਵਾਰ ਨਹੀਂ ਕੀਤਾ ਜਾ ਸਕਦਾ। ਪ੍ਰਭ ਕਥਨ ਨਾ ਜਾਏ ਅਕਥ, ਜ਼ਬਾਨ ਦੇ ਨਾਲ ਉਹਨੂੰ ਕਥਿਆ ਵੀ ਨਹੀਂ ਜਾ ਸਕਦਾ, ਜ਼ਬਾਨ ਦੇ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ। ਕਥਨ ਨਾ ਜਾਏ ਅਕਥ, ਅਕਥ ਹੈ, ਉਹ ਸੋਚ ਤੋਂ ਵੀ ਅੱਗੇ ਹੈ, ਸਾਡੀ ਬਿਆਨਤਾ ਤੋਂ ਵੀ ਪਰੇ ਹੈ। ਨਾਨਕ ਪ੍ਰਭ ਸਰਣਾਗਤੀ ਰਾਖਣ ਕੋ ਸਮਰੱਥ। ਨਾਨਕ, ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਪ੍ਰਭੂ ਸਰਣਾਗਤੀ ਰੱਖਣ ਵਾਲਾ ਹੈ, ਜਿਹੜਾ ਵੀ ਉਹਦੀ ਸ਼ਰਨ 'ਚ ਆ ਜਾਵੇ ਉਹਨੂੰ ਉਹ ਗਲ ਨਾਲ ਲਾਉਂਦਾ ਹੈ, ਉਹ ਦੁਤਕਾਰਦਾ ਨਹੀਂ, ਉਹ ਝਿੜਕਦਾ ਨਹੀਂ। ਉਹਦੀ ਸ਼ਰਨ 'ਚ ਭਾਵੇਂ ਪਾਪੀ ਆਵੇ ਭਾਵੇਂ ਪੁੰਨੀ ਆ ਜਾਏ, ਪਰ ਨੀਵਾਂ ਹੋ ਕੇ ਜਿਹੜਾ ਆ ਗਿਆ ਉਹਨੂੰ ਉਹ ਕਦੀ ਨਹੀਂ ਝਿੜਕਦਾ ਕਿ ਤੂੰ ਪਾਪੀ ਹੈ। ਉਹਨੂੰ ਗਲ ਨਾਲ ਲਾਉਂਦਾ ਹੈ, ਸਰਣਾਗਤ ਆਏ ਦੀ ਲਾਜ ਰੱਖਦਾ ਹੈ, ਸਰਣਾਗਤੀ ਨੂੰ ਰੱਖਣ ਦੇ ਵਿੱਚ ਸਮਰੱਥ ਹੈ, ਇਤਨੀ ਤਾਕਤ ਰੱਖਦਾ ਹੈ, ਭਾਵੇਂ ਪਾਪੀ ਆਵੇ ਭਾਵੇਂ ਪੁੰਨੀ ਆ ਜਾਏ, ਉਹਨੂੰ ਵੀ ਇਹ ਗਲ ਨਾਲ ਲਾ ਲੈਣਾ ਹੈ। ਐਸਾ ਪ੍ਰਭੂ ਹੈ। ਨਾਨਕ ਪ੍ਰਭ ਸਰਣਾਗਤੀ ਰਾਖਣ ਕੋ ਸਮਰੱਥ। ਸ਼ੰਤ ਜਿਉ ਜਾਣੋ ਤੋ ਰਾਖ ਹਰ ਪ੍ਰਭ ਤੇਰਿਆ। ਹੇ ਪ੍ਰਭੂ, ਅਸੀਂ ਕਲਯੁਗ ਜੀਵ ਤੇਰੇ ਬਣਾਏ ਹੋਏ ਹਾਂ, ਤੇਰੇ ਹੀ ਹਾਂ, ਜਿਸ ਤਰ੍ਹਾਂ ਤੂੰ ਚਾਹਵੇਂ ਉਸ ਤਰ੍ਹਾਂ ਰੱਖਿਆ ਕਰ, ਜਿਸ ਤਰ੍ਹਾਂ ਤੈਨੂੰ ਚੰਗਾ ਲੱਗਦਾ ਹੈ। ਜਿਉ ਜਾਣੋ ਤਿਉ ਰਾਖ ਹਰ ਪ੍ਰਭ ਤੇਰਿਆਂ। ਅਸੀਂ ਤੇਰੇ ਬਣਾਏ ਹੋਏ ਜੰਤ ਹਾਂ, ਤੇਰੇ ਬਣਾਏ ਹੋਏ ਜੀਵ ਹਾਂ, ਜਿਸ ਤਰ੍ਹਾਂ ਤੂੰ ਚਾਹਵੇਂ, ਜਿਸ ਤਰ੍ਹਾਂ ਤੈਨੂੰ ਭਾਵੇ, ਉਸੇ ਤਰ੍ਹਾਂ ਸਾਨੂੰ ਰੱਖ ਲੈ, ਉਸੇ ਤਰ੍ਹਾਂ ਰੱਖਿਆ ਕਰ।
ਜਿਉ ਜਾਣੋ ਤੋ ਰਾਖ ਹਰ ਪ੍ਰਭ ਤੇਰਿਆ, ਕੇਤੇ ਗਣੋ ਅਸੰਖ ਅਵਗੁਣ ਮੇਰਿਆ। ਮੇਰੇ ਅੰਦਰ ਤੇ ਅਵਗੁਣ ਐਨੇ ਹਨ, ਉਹਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਮੇਰੇ ਅੰਦਰ ਐਨੇ ਅਵਗੁਣ ਹਨ, ਗਿਣੇ ਮਿਣੇ ਨਹੀਂ ਜਾ ਸਕਦੇ। ਕੇਤੇ ਗਣੋ ਅਸੰਖ, ਅਸੰਖਾਂ ਹੀ ਅਵਗੁਣ ਹਨ ਮੇਰੇ ਅੰਦਰ। ਅਵਗੁਣ ਮੇਰਿਆ ਅਸੰਖ ਅਵਗੁਣ ਖਤੇ ਫੇਰੇ ਨਿਤ ਪ੍ਰਤ ਸਦ ਭੁੱਲੀਏ। ਐਨੇ ਅਵਗੁਣਾਂ ਦੇ ਮਾਲਕ ਹਾਂ, ਅਸੰਖਾਂ ਹੀ। ਅਸੰਖ ਗਿਣਤੀ ਦਾ ਸ਼ਬਦ ਹੈ। ਲੱਖ, 10 ਲੱਖ, ਕਰੋੜ, 10 ਕਰੋੜ, ਫਿਰ ਅੱਗੇ ਅਸੰਖਾਂ ਦੀ ਵਾਰੀ ਆ ਜਾਂਦੀ ਹੈ। ਅਸੰਖ, ਨੀਲ, ਇਹ ਗਿਣਤੀ ਦੇ ਸ਼ਬਦ ਹਨ। ਸਤਿਗੁਰ ਕਹਿੰਦੇ ਨੇ ਅਸੰਖਾਂ ਹੀ ਸਾਡੇ ਵਿੱਚ ਅਵਗੁਣ ਹਨ, ਜਿਹੜੇ ਗਿਣੇ ਮਿਣੇ ਨਹੀਂ ਜਾ ਸਕਦੇ। ਸੰਖ ਦੇ ਅੱਗੇ ਵੀ ਅਸੰਖ ਲਾ ਦਿੱਤਾ। ਸੰਖ ਤੇ ਕਿਸੇ ਗਿਣਤੀ ਤੱਕ ਗਿਣਿਆ ਜਾ ਸਕਦਾ ਹੈ, ਸੰਖ ਦੇ ਅੱਗੇ ਐੜਾ ਲਾ ਕੇ ਅਸੰਖ, ਜਿਹੜਾ ਗਿਣਿਆ ਵੀ ਨਹੀਂ ਜਾ ਸਕਦਾ। ਐਨੇ ਅਵਗੁਣਾਂ ਦੇ ਮਾਲਕ ਹਾਂ ਅਸੀਂ ਪ੍ਰਭੂ। ਫਿਰ ਇਤਨਾ ਹੀ ਨਹੀਂ, ਸਤਿਗੁਰ ਕਹਿੰਦੇ ਨੇ ਫਿਰ ਵੀ ਹਰ ਰੋਜ਼, ਇਹ ਨਹੀਂ ਕਿ ਇੱਥੇ ਰੁਕ ਗਏ ਹਾਂ, ਫਿਰ ਵੀ ਕੋਈ ਨਾ ਕੋਈ ਰੋਜ਼ ਅਵਗੁਣ ਹੁੰਦਾ ਹੈ। ਸੰਖ ਅਵਗੁਣ ਖਤੇ ਫੇਰੇ ਨਿਤ ਪ੍ਰਤ ਸਦ ਭੁੱਲੀਏ। ਫਿਰ ਵੀ ਹਰ ਰੋਜ਼ ਕੋਈ ਨਾ ਕੋਈ ਭੁੱਲਣਾ ਹੋ ਹੀ ਜਾ ਰਹੀ ਹੈ। ਐਨੇ ਅਵਗੁਣਾਂ ਤੋਂ ਬਾਅਦ ਵੀ ਅਸੰਖ ਅਵਗੁਣ ਖਤੇ ਫੇਰੇ ਨਿਤ ਪ੍ਰਤ ਸਦ ਭੁੱਲੀਏ, ਮੋਹ ਮਗਨ ਬਿਕਰਾਲ ਮਾਇਆ ਤੋ ਪ੍ਰਸਾਦੀ ਘੋਲੀਏ। ਜਿਹੜਾ ਮਾਇਆ ਦਾ ਭਿਆਨਕ ਰੂਪ ਹੈ, ਸੰਸਾਰ ਨੂੰ ਮਾਇਆ ਨੇ ਮੋਹਿਆ ਹੋਇਆ ਹੈ, ਬਹੁਤ ਵੱਡਾ ਭਿਆਨਕ ਰੂਪ ਹੈ, ਬੜਾ ਡਰਾਵਣਾ ਰੂਪ ਹੈ ਮਾਇਆ ਦਾ। ਜੇ ਤੇਰੀ ਕਿਰਪਾ ਹੋਵੇ ਤਾਂ ਬਚ ਸਕਦੇ ਹਾਂ, ਤਾਂ ਇਸ ਤੋਂ ਬਚਿਆ ਜਾ ਸਕਦਾ ਹੈ। ਮੋਹ ਮਗਨ ਬਿਕਰਾਲ, ਬਿਕਰਾਲ ਕਹਿੰਦੇ ਡਰਾਵਣਾ, ਵੱਡਾ। ਮੋਹ ਮਗਨ ਬਿਕਰਾਲ ਮਾਇਆ ਤੋ ਪ੍ਰਸਾਦੀ ਘੋਲੀਏ, ਲੂਕ ਕਰਤ ਵਿਕਾਰ ਬਿਖੜੇ ਪ੍ਰਭ ਨੇਰੇ ਹੂੰ ਤੇ ਨੇਰਿਆ। ਇਨਸਾਨ, ਅਸੀਂ ਲੋਕ ਲੁਕ ਲੁਕ ਕੇ ਪਾਪ ਕਰਦੇ ਹਾਂ, ਲੁਕ ਲੁਕ ਕੇ ਕਿ ਸਾਨੂੰ ਕੋਈ ਵੇਖ ਨਹੀਂ ਰਿਹਾ। ਲੂਕ ਕਰਤ ਵਿਕਾਰ ਬਿਖੜੇ, ਬੜੇ ਤਰ੍ਹਾਂ ਦੇ ਲੁਕ ਕੇ ਪਾਪ ਕਰੇ ਜਾਂਦੇ ਹਨ, ਅਸੀਂ ਹਰ ਰੋਜ਼ ਕਰਦੇ ਹਾਂ। ਲੇਕਿਨ ਤੂੰ ਪ੍ਰਭੂ ਉਹ ਸਾਡੇ ਲੁਕੋਏ ਹੋਏ ਪਾਪਾਂ ਨੂੰ ਵੀ ਵੇਖ ਰਿਹਾ ਹੈ, ਤੇਰੇ ਤੋਂ ਕੁਛ ਨਹੀਂ ਲੁਕੋਇਆ ਜਾ ਸਕਦਾ। ਤੂੰ ਤੇ ਨੇੜੇ ਹੈ, ਕਹਿ ਰਵਿਦਾਸ ਹਾਥ ਪੈ ਨੇਰੇ ਸਹਿਜੇ ਹੋਏ ਸੋ ਹੋਈ। ਸਾਡੇ ਹੱਥ ਨਾਲੋਂ ਵੀ ਤੂੰ, ਸਾਡੇ ਖੁਦ ਦੇ ਹੱਥ ਨਾਲੋਂ ਵੀ ਤੂੰ ਨੇੜੇ ਹੈ ਤੇ ਤੇਰੇ ਤੋਂ ਕੁਛ ਨਹੀਂ ਲੁਕੋਇਆ ਜਾ ਸਕਦਾ। ਲੇਕਿਨ ਆਪਣੀ ਛੋਟੀ ਮੱਤ ਅਨੁਸਾਰ, ਘੱਟ ਮੱਤ ਅਨੁਸਾਰ ਅਸੀਂ ਫਿਰ ਵੀ ਲੁਕ ਲੁਕ ਕੇ ਪਾਪ ਕਰਦੇ ਹਾਂ। ਲੂਕ ਕਰਤ ਵਿਕਾਰ ਬਿਖੜੇ ਪ੍ਰਭ ਨੇਰੇ ਹੂੰ ਤੇ ਨੇਰਿਆ।
ਬਿਨਵੰਤ ਨਾਨਕ ਦਇਆ ਧਾਰੋ ਕਾਢ ਭਵਜਲ ਫੇਰਿਆ। ਨਾਨਕ ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਇਹ ਮੇਰੀ ਬੇਨਤੀ ਹੈ, ਮੇਰੀ ਅਰਦਾਸ ਹੈ, ਮੇਰੇ ਤੇ ਦਇਆ ਕਰੋ ਤੇ ਮੈਨੂੰ ਭਵ ਸਾਗਰ ਤੋਂ ਬਾਹਰ ਕੱਢ ਲਓ। ਮੈਨੂੰ ਭਵ ਕਹਿੰਦੇ ਡਰਾਉਣਾ ਜਲ, ਬਹੁਤ ਭਿਆਨਕ ਜਲ ਜਿਹੜਾ 84 ਲੱਖ ਜੀਵੀਆਂ ਜੋਨੀਆਂ ਨਾਲ ਭਰਿਆ ਹੋਇਆ ਸੰਸਾਰ ਸਾਗਰ ਹੈ, ਬਹੁਤ ਡਰਾਵਣਾ ਜਲ ਹੈ ਤੇ ਇਹਦੇ ਵਿੱਚੋਂ ਪ੍ਰਭੂ ਜੀ ਮੇਰੇ ਤੇ ਦਇਆ ਕਰੋ, ਮੇਰੇ ਤੇ ਕਿਰਪਾ ਕਰੋ ਤੇ ਮੈਨੂੰ ਇਹਦੇ ਵਿੱਚੋਂ ਬਾਹਰ ਕੱਢੋ। ਬਿਨਵੰਤ ਨਾਨਕ ਦਇਆ ਧਾਰੋ ਕਾਢ ਭਵਜਲ ਫੇਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।